ਅਜਨਾਲਾ ਦੇ ਪਲਵਿੰਦਰ ਸਿੰਘ ਮਾਹਲ ਨੇ Khanauri Border ਤੇ 111 ਕਿਸਾਨਾਂ ਦੇ ਨਾਲ ਮਰਨ ਵਰਤ ਰੱਖਿਆ ਸੀ। ਕਿਸਾਨ ਆਗੂ ਪਲਵਿੰਦਰ ਸਿੰਘ ਮਾਹਲ ਵੀ ਇਹਨਾਂ ਕਿਸਾਨਾਂ ਦੇ ਵਿੱਚ ਸ਼ਾਮਲ ਸਨ। ਪਲਵਿੰਦਰ ਸਿੰਘ ਮਾਹਲ ਆਪਣੇ ਜੱਦੀ ਪਿੰਡ ਗੱਗੋਮਾਹਲ ਪਹੁੰਚੇ, ਜਿੱਥੇ ਉਹਨਾਂ ਦਾ ਪਿੰਡ ਵਾਸੀਆਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਪਲਵਿੰਦਰ ਸਿੰਘ ਮਾਹਲ ਦਾ ਕਹਿਣਾ ਹੈ ਕਿ ਕਿਸਾਨਾਂ ਦੀਆਂ ਮੰਗਾਂ ਤੇ ਕੇਂਦਰ ਸਰਕਾਰ ਦੇ ਵੱਲੋਂ ਜਲਦ ਹੀ ਗੌਰ ਨਹੀਂ ਕੀਤਾ ਗਿਆ ਤਾਂ ਕਿਸਾਨਾਂ ਦੇ ਵੱਲੋਂ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਏਗਾ। ਦੱਸਦੇ ਕਿ ਕੇਂਦਰ ਸਰਕਾਰ ਦੇ ਵੱਲੋਂ ਭੇਜੇ ਗਏ ਨੁਮਾਇੰਦਿਆਂ ਨੇ ਬੀਤੇ ਦਿਨੀ ਕਿਸਾਨਾਂ ਦੇ ਨਾਲ ਮੀਟਿੰਗ ਕੀਤਾ ਤੇ 14 ਫਰਵਰੀ ਨੂੰ ਕਿਸਾਨਾਂ ਦੇ ਨਾਲ ਸਰਕਾਰ ਦੀ ਮੀਟਿੰਗ ਰੱਖੀ ਗਈ। ਇਸ ਤੋਂ ਬਾਅਦ ਮਰਨ ਵਰਤ ਤੇ ਬੈਠੇ 111 ਕਿਸਾਨਾਂ ਨੇ ਮਰਨ ਵਰਤ ਤੋੜ ਦਿੱਤਾ ਸੀ।
ਅੰਮ੍ਰਿਤਸਰ ਜ਼ਿਲ੍ਹੇ ਦੇ ਵੱਖ-ਵੱਖ ਬਲਾਕਾਂ ਵੱਲੋਂ ਤੇ ਸਾਡੇ ਬਲਾਕ ਅਜਨਾਲਾ ਪਿੰਡ ਗੱਗੋਮਾਹਲ ਦੇ ਸਵਾਗਤ ਕੀਤਾ। ਇਹ ਹਮੇਸ਼ਾ ਲੜਨ ਵਾਲੇ ਲੋਕਾਂ ਦਾ ਲੋਕ ਸਵਾਗਤ ਕਰਦੇ ਹੁੰਦੇ ਨੇ, ਜਿਹੜੇ ਆਪਦੀ ਤਨਦੇਹੀ ਨਾਲ ਕਿਸਾਨਾਂ ਮਜ਼ਦੂਰਾਂ ਦੇ, ਆਪਦੀ ਕੌਮ ਦੀ, ਆਪਦੀ ਜਵਾਨੀ ਦੀ, ਆਪਦੀ ਕਿਸਾਨੀ ਵਾਸਤੇ ਲੜਨ। ਬਹੁਤ ਚੰਗਾ ਲੱਗਦਾ ਜੇ ਲੜਨ ਵਾਲੇ ਲੋਕਾਂ ਦਾ ਵੀ ਸਵਾਗਤ ਹੋਵੇ। ਤੇ ਲੋਕ ਜਿਹੜੇ ਨੇ, ਲੋਕਾਂ ਨੇ ਹੰਗਾਰਾ ਕੀਤਾ ਵੀ ਇਸ ਜਿਹੜੀ ਲੜਾਈ ਆ ਸਰਦਾਰ Jagjit Singh Dallewal ਲੜ ਕੇ 54 ਦਿਨ ਟਰਾਲੀ 'ਚ ਬਹਿ ਕੇ, ਜਿਹਨੇ ਕੋਈ ਰੇਲ ਨਹੀਂ ਰੋਕੀ, ਕੋਈ ਸੰਘਰਸ਼ ਸੜਕ ਨਹੀਂ ਰੋਕੀ, ਕਿਸੇ ਮੰਤਰੀ ਦਾ ਘਿਰਾਓ ਨਹੀਂ ਕੀਤਾ, ਆਪਦੇ ਪਿੰਡੇ ਤੇ ਹੰਢਾ ਕੇ ਜਿਹੜਾ ਡੈੱਡ ਲੋਕ ਲੱਗਾ ਸੀ ਭਾਰਤ ਸਰਕਾਰ ਦਾ ਤੇ ਉਹ ਭਰਾਓ ਤੋੜਿਆ ਵਾ। ਇਸ ਕਰਕੇ ਵੱਡੀ ਪ੍ਰਾਪਤੀ ਆ ਸੰਘਰਸ਼ ਦੀ। ਹੁਣ ਜਦੋਂ ਸਰਕਾਰ ਟੇਬਲ ਟਾਕ ਤੇ ਆਈ ਆ, ਅੱਧੀਆਂ ਮੰਗਾਂ ਤੇ ਸਹਿਮਤੀ ਬਣਦੀ ਹੁੰਦੀ। ਜਦੋਂ ਟੇਬਲ ਜੇ ਸਰਕਾਰ ਕੋਈ ਇੱਧਰ ਉੱਧਰ ਹੁੰਦੀ ਆ ਤੇ ਸਰਦਾਰ Jagjit Singh Dallewal ਦਾ ਮਰਨ ਵਰਤ ਲਗਾਤਾਰ ਚੱਲ ਰਿਹਾ। ਉਹ ਸਾਡੀ ਅਪੀਲ ਤੇ ਟ੍ਰੀਟਮੈਂਟ ਲਿਆ। ਡਾਕਟਰਾਂ ਕਹਿਤਾ ਵੀ ਪ੍ਰਧਾਨ ਜੀ ਜੇ ਨਹੀਂ ਟ੍ਰੀਟਮੈਂਟ ਲੈਂਦੇ ਤੇ 2 ਤੋਂ 3 ਦਿਨ ਆ। ਫਿਰ ਅਸੀਂ ਆਖਿਆ ਵੀ ਜੇ ਪ੍ਰਧਾਨ ਜੀ ਨਹੀਂ ਮਰਨ ਵਰਤਨ ਤੋੜਨਗੇ ਤੇ ਆਪਾਂ ਵੀ ਨਹੀਂ ਤੋੜਾਂਗੇ। ਉਹਨਾਂ ਸਾਡੇ ਵੱਲ ਵੇਖ ਕੇ ਵੀ ਚਲੋ ਮੈਂ ਟ੍ਰੀਟਮੈਂਟ ਲੈ ਲੈਣਾ, ਮੈਂ ਓਨਾ ਚਿਰ ਅੰਨ ਦਾ ਦਾਣਾ ਨਹੀਂ ਖਾਊਂਗਾ ਜਿੰਨਾ ਚਿਰ MSP guarantee ਕਾਨੂੰਨ ਨਹੀਂ ਬਣ ਜਾਂਦਾ।